ਸ਼੍ਰੀ ਰਾਮ ਨਾਟਕ ਕਲੱਬ ਰਾਮਾਂ ਮੰਡੀ ਵੱਲੋਂ ਸਰਕਾਰੀ ਬਾਗ ਵਿਖੇ ਅੱਜ ਦੁਸਹਿਰੇ ਦਾ ਤਿਉਹਾਰ ਪੂਰੇ ਧੂਮਧਾਮ ਨਾਲ ਮਨਾਇਆ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਦੁਸਹਿਰਾ ਮੇਲਾ ਦੇਖਣ ਲਈ ਪਹੁੰਚੇ। ਸਮਾਗਮ ਦੇ ਵਿੱਚ ਹਲਕਾ ਵਿਧਾਇਕਾ ਕੈਬਨਿਟ ਰੈਂਕ ਪ੍ਰੋਫੈਸਰ ਬਲਜਿੰਦਰ ਕੌਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲਿਆਂ ਦੇ ਦਹਨ ਦੀ ਰਸਮ ਅਦਾ ਕੀਤੀ। ਦੁਸਹਿਰੇ ਦੇ ਆਯੋਜਨ ਨੂੰ ਲੈ ਕੇ ਰਾਮਲੀਲਾ ਦੇ ਕਲਾਕਾਰ ਰਾਮ, ਲਕਸ਼ਮਣ, ਹਨੂਮਾਨ, ਵਿਭੀਸ਼ਣ, ਸੁਗਰੀਵ, ਸੀਤਾ, ਰਾਵਣ, ਮੇਘਨਾਥ ਆਦਿ ਝਾਕੀਆਂ ਰਥਾਂ ਤੇ ਵਾਹਨਾਂ ਵਿੱਚ ਸਜਾ ਕੇ ਸਮੂਹ ਬਾਜ਼ਾਰਾਂ ਤੇ ਗਲੀਆਂ ਦੇ ਵਿੱਚ ਬੈਂਡ ਬਾਜਿਆਂ ਦੇ ਨਾਲ ਸ਼ੋਭਾ ਯਾਤਰਾ ਕੱਢੀ ਗਈ। ਇਸ ਸ਼ੋਭਾ ਯਾਤਰਾ ਨੂੰ ਸ਼੍ਰੀ ਗੀਤਾ ਭਵਨ ਤੋਂ ਕਲੱਬ ਦੇ ਮੈਂਬਰ ਐਡਵੋਕੇਟ ਰੋਹਿਤ ਗਰਗ ਵੱਲੋਂ ਹਨੂਮਾਨ ਜੀ ਦੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਸ਼ੋਭਾ ਯਾਤਰਾ ਬਾਜ਼ਾਰਾਂ ਵਿੱਚ ਹੁੰਦੀ ਹੋਈ ਸਰਕਾਰੀ ਬਾਗ ਵਿਖੇ ਪਹੁੰਚੀ। ਇਸ ਮੌਕੇ ਲੋਕਾਂ ਨੂੰ ਦੁਸਹਿਰੇ ਦੇ ਤਿਉਹਾਰ ਦੀ ਵਧਾਈ ਦਿੰਦੇ ਹੋਏ ਪ੍ਰੋਫੈਸਰ ਬਲਜਿੰਦਰ ਕੌਰ ਨੇ ਕਿਹਾ ਕਿ ਲੋਕਾਂ ਨੂੰ ਸ਼੍ਰੀ ਰਾਮ ਪਰਿਵਾਰ ਤੋਂ ਰਿਸ਼ਤਿਆਂ ਦੀ ਮਰਯਾਦਾ ਸਿੱਖਣ ਦੀ ਲੋੜ ਹੈ। ਜੇ ਲੋਕ ਰਿਸ਼ਤਿਆਂ ਦੀ ਮਰਯਾਦਾ ਸਮਝ ਜਾਣ ਤਾਂ ਪਰਿਵਾਰਾਂ ਵਿੱਚ ਸਾਰੇ ਝਗੜੇ ਖਤਮ ਹੋ ਸਕਦੇ ਹਨ ਅਤੇ ਰਾਵਣ ਵੱਲੋਂ ਕੀਤੀ ਗਈ ਸੀਤਾ ਹਰਨ ਦੀ ਗਲਤੀ ਤੋਂ ਸਬਕ ਲੈ ਕੇ ਸਮਾਜ ਦੇ ਵਿੱਚੋਂ ਬੁਰਾਈ ਦਾ ਅੰਤ ਕੀਤਾ ਜਾ ਸਕਦਾ ਹੈ। ਇਸ ਮੌਕੇ ਕਲੱਬ ਵੱਲੋਂ ਪ੍ਰੋਫੈਸਰ ਬਲਜਿੰਦਰ ਕੌਰ ਅਤੇ ਉਹਨਾਂ ਦੇ ਨਾਲ ਡੀਐਸਪੀ ਸ਼੍ਰੀ ਰਜੇਸ਼ ਸਨੇਹੀ ਤਲਵੰਡੀ ਸਾਬੋ, ਭੈਣ ਗੁਰਪ੍ਰੀਤ ਕੌਰ ਸਿੱਧੂ ਚੇਅਰਪਰਸਨ ਮਾਰਕੀਟ ਕਮੇਟੀ, ਬੇਅੰਤ ਸਿੰਘ ਥਾਣਾ ਪ੍ਰਮੁੱਖ ਰਾਮਾ, ਲਵੇਲ ਸਿੰਘ ਸਿੱਧੂ ਪ੍ਰਧਾਨ ਨਗਰ ਸੁਧਾਰ ਕਮੇਟੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਆਪ ਵਰਕਰ ਨਰੇਸ਼ ਕੁਮਾਰ ਠੋਣੀਆਂ, ਸ਼ਹਿਰੀ ਪ੍ਰਧਾਨ ਬੰਟੀ ਗਰਗ, ਜੈਪਾਲ ਬਖਤੂ ਸਮੇਤ ਵੱਡੀ ਗਿਣਤੀ ਵਿੱਚ ਵਰਕਰ ਹਾਜ਼ਰ ਸਨ। ਪੰਜਾਬੀ ਲੋਕ ਗਾਇਕ ਟੀਨਾ ਦਿਲਬਰ ਅਤੇ ਮੀਤ ਸੰਧੂ ਦੀ ਜੋੜੀ ਵੱਲੋਂ ਦਰਸ਼ਕਾਂ ਦਾ ਮਨੋਰੰਜਨ ਕੀਤਾ ਗਿਆ।
ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਤੁਹਾਡੀ ਸਰਕਾਰ ਨੇ ਜਿੰਨਾ ਵੀ ਉਪਰਾਲਾ ਤੁਸੀਂ ਕੀਤਾ, ਜਿੰਨਾ ਵੀ ਪ੍ਰਸ਼ਾਸਨ ਨੇ, ਹਰ ਇੱਕ ਪੰਜਾਬ ਦੇ ਵਾਸੀ ਨੇ ਜਿਹੜਾ ਸਹਿਯੋਗ ਦਿੱਤਾ, ਉਸ ਸਹਿਯੋਗ ਦੇ ਨਾਲ ਸਾਨੂੰ ਪਹਿਲਾਂ ਨਾਲੋਂ ਤਾਂ ਸੁੱਖ ਦਾ ਸਾਹ ਆਇਆ ਔਰ ਮੇਰੇ ਲਈ ਇਹ ਬਹੁਤ ਵੱਡੀ ਗੱਲ ਹੈ। ਸੋ ਅੱਜ ਇਸ ਦਿਹਾੜੇ ਤੇ ਇਕੱਤਰ ਹੋਏ ਆ।
ਸ੍ਰੀ ਕੁਮਾਰ ਕਲੈਕਟਰ ਡੀਸੀ ਜੀ ਬਾਈ ਰੋਹਿਤ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਜੀ।